ਆਪਾਂ ਫਿਰ ਮੇਰਾ ਨਾਮ ਬੋਲ ਦਵਾਂਗੇ ਜੀ ਹਾਂਜੀ ਮੇਰੀ ਸ਼ੌਕ ਬੰਗਾ ਟੈਲੀਕਮ ਸਤਨਾਪੁਰੇ ਨਰੂਲਾ ਹਸਪੀਟਲ ਦੇ ਸਾਹਮਣੇ ਦਾ ਸਰ ਕੀ ਮਾਮਲਾ ਕੀ ਹੈ ਜਿਹੜਾ ਤੁਸੀਂ ਅੱਜ ਆਪਣੀ ਦੁਕਾਨ ਦੇ ਖੜੇ ਅੰਦਰ ਮੇਰੇ ਕੋਲ ਨਾ 1:30 ਵਜੇ ਦੇ ਕਰੀਬ ਇੱਕ ਕਸਟਮਰ ਆਇਆ ਮੈਂ ਆ ਤਾਂ ਅਵੇਲੇਬਲ ਨਹੀਂ ਸੀਗਾ ਦੁਕਾਨ ਤੇ ਮੇਰੇ ਡੇਟ ਸੀਗਾ ਅਵੇਲੇਬਲ ਤੇ ਉਹ ਆਪਣੇ ਫੋਨ ਦੇਖੇ 2 14 ਪ੍ਰੋਨੈਕਸ ਉਹ ਕਹਿੰਦਾ ਕਿ ਦੋ ਫੋਨ ਲੈਣੇ ਆ ਕਹਿੰਦਾ ਪੇਮੈਂਟ ਮੈਂ ਆਨਲਾਈਨ ਕਰ ਲਈ ਆ ਤੇ ਉਹਨੇ ਫੋਨ ਪਸੰਦ ਕਰਕੇ ਸਕੈਨਰ ਦੇ ਤੋਂ ਡੈਡੀ ਨੇ ਉਹਨੂੰ ਸਕੈਨਰ ਦਿਖਾਇਆ ਕਿ ਇਸ ਸਕੈਨਰ 'ਚ ਪੈਸੇ ਪਾ ਦਿਓ। ਉਹਨੇ ਸ਼ਾਪ ਦਾ ਸਕੈਨਰ ਸਕੈਨ ਕਰਕੇ ਡੈਡੀ ਨੂੰ ਪੇਮੈਂਟ ਦਿਖਾਤੀ ਕਿ ਮੈਂ 1,12,000 ਤੁਹਾਡੇ ਅਕਾਊਂਟ 'ਚ ਪਾ ਲੰਗਾ। ਤੇ ਫਿਰ ਜਦੋਂ ਡੈਡੀ ਨੇ ਦੇਖਿਆ ਕਿ ਮੈਨੂੰ ਕੋਈ ਮੈਸੇਜ ਨਹੀਂ ਆਇਆ ਨਾ ਕੋਈ ਪੇਮੈਂਟ ਰਸੀਵ ਹੋਈ ਜਾਂ ਸਟੇਟਮੈਂਟ ਵੀ ਚੈੱਕ ਕਰਨ ਲੱਗੇ। ਇੰਨੀ ਦੇਰ ਨੂੰ ਜਦੋਂ ਉਹਨੂੰ ਪਤਾ ਲੱਗ ਗਿਆ ਕਿ ਉਹ ਸਕੈਮ ਉਹਦਾ ਫੜਿਆ ਜਾਣਾ ਤਾਂ ਉਹ ਬਾਹਰ ਭੱਜ ਗਿਆ। ਉਹਨੇ ਗੱਡੀ ਪਹਿਲਾਂ ਹੀ ਸਟਾਰਟ ਰੱਖੀ ਹੋਈ ਸੀ ਪਰ ਪ੍ਰਿਪੇਅਰ ਹੋ ਕੇ ਆਇਆ ਸੀ। ਕਿੰਨੇ ਵਿਅਕਤੀ ਆਏ ਸੀ ਸਾਰ ਅੰਦਰ ਇੱਕ ਵਿਅਕਤੀ ਆਇਆ ਸੀਗਾ ਇੱਕ ਉਹਦੇ ਨਾਲ ਲੇਡੀ ਬੈਠੀ ਸੀਗੀ ਕਾਰ ਦੇ ਵਿੱਚੋਂ ਬਾਹਰ ਹੀ ਬੈਠੀ ਸੀ ਤੇ ਕੋਈ ਕੈਮਰੇ ਵਿੱਚ ਸੀਸੀਡੀ ਚ ਆਏ ਸੀ ਸੀਸੀਟੀਵੀ ਕੈਮਰੇ ਦੇ ਵਿੱਚੋਂ ਉਹ ਸ਼ਕਲ ਵੀ ਆਈ ਹੈ ਉਹ ਵੀ ਗੱਡੀ ਦਾ ਨੰਬਰ ਵੀ ਆਇਆਗਾ ਉਹਦਾ ਜਿਹੜੇ ਫੋਨ ਉਹ ਲੈ ਕੇ ਗਿਆ ਮੇਰੇ ਕੋਲ ਉਹਦਾ IMEI ਨੰਬਰ ਵੀ ਹੈਗਾ ਵਾ ਤੇ ਇੱਕ ਫੋਨ ਦੀ ਕੀਮਤ ਕਿੰਨੀ ਸੀ ਤਾਂ ਇੱਕ ਫੋਨ ਦੀ ਕੀਮਤ ਲਗਭਗ 55000 ਰੁਪਏ ਸੈਕੰਡ ਹੈਂਡ ਦਾ ਰੇਟ ਸੀਗਾ ਦੋ ਫੋਨ ਲੈ ਕੇ ਗਿਆ 1 ਲੱਖ 10-12000 ਰੁਪਏ ਦੇ ਫੋਨ ਸੀਗੇ ਉਹ ਤੇ ਇਸ ਮਾਮਲੇ ਨੂੰ ਲੈ ਕੇ ਪੁਲਿਸ ਸ਼ਿਕਾਇਤ ਕੀਤੀ ਸਰ ਪੁਲਿਸ ਨੂੰ ਆਪਾਂ ਕੰਪਲੇਂਟ ਦੇ ਆਏ ਆ ਪੁਲਿਸ ਨੇ ਸਾਰੀ ਸਾਡੀ ਸੁਣਵਾਈ ਕਰਕੇ ਨੋਟ ਕਰ ਲਿਆ ਆਪਣੇ ਕੋਲ ਤੇ ਉਹ ਕਹਿੰਦੇ ਸੀਗੇ ਕਿ ਆਪਾਂ ਪ੍ਰੋਸੈਸ ਜੋ ਹੈਗਾ ਅੱਗੇ ਕਰ ਲੈਂਦੇ ਪੁਲਿਸ ਆਈ ਸੀ ਮੌਕੇ ਤੇ ਪੁਲਿਸ ਹਲੇ ਤਹਾਲ ਆਈ ਨਹੀਂ ਆ ਤੇ ਅਸੀਂ ਉਹਨਾਂ ਨੂੰ ਕੰਪਲੀਟ ਦੇ ਆਏ ਆ ਜਿੱਦਾਂ ਸ਼ਹਿਰ ਦੇ ਵਿੱਚ ਇੰਦਰ ਦੀ ਅਬਾਦਤਾਂ ਪਿੰਡਾਂ ਦੇ ਵਿੱਚ ਹੁੰਦੀਆਂ ਵਾਂ ਕੀ ਮੱਕੀ ਪ੍ਰਸ਼ਾਸਨ ਕੋ ਆਪਾਂ ਮੰਗ ਰੱਖਦੇ ਹਾਂ ਪ੍ਰਸ਼ਾਸਨ ਨੂੰ ਆਪੇ ਹੀ ਮੰਗ ਕਰਦੇ ਆ ਕਿ ਤੁਸੀਂ ਥੋੜੀ ਆਪਣੀ ਪੈਟਰੋਲਿੰਗ ਸਹੀ ਕਰੋ ਜੇ ਤੁਹਾਨੂੰ ਲੱਗਦਾ ਕਿ ਮੰਨੋ ਕਿਤੇ ਨਾ ਕਿਤੇ ਕੋਈ ਵਾਰਦਾ ਫੁੰਦੀ ਪਈ ਆ ਉਹਨੂੰ ਪਹਿਲ ਦੇ ਆਧਾਰ ਤੇ ਫੜਿਆ ਜਾਵੇ ਜੇ ਹੁਣ ਬੰਦਾ ਹੱਥੋਂ ਹੀ ਨਿਕਲ ਗਿਆ ਵਾ ਪਤਾ ਨਹੀਂ ਗਾਹ ਅੱਗੇ ਉਹਨੇ ਫੜ ਕੋਣਾ ਕਿ ਨਹੀਂ ਹੋਣਾ ਇਹ ਗੱਲ ਬਾਤ ਈ ਆ ਅਸੀਂ ਆਪਣੇ ਵੱਲੋਂ ਪੂਰਾ ਉਹਨਾਂ ਨੂੰ ਦੇ ਆਏ ਸਰ ਕੋਈ ਕਾਰ ਦਾ ਨੰਬਰ ਵਗੈਰਾ ਕਾਰ ਦਾ ਨੰਬਰ ਮੇਰੇ ਕੋਲ ਆਇਆ ਵਾ ਉਹਨੂੰ ਮੈਂ ਆਪਣੇ ਬਿਹਾਰਫ ਤੇ ਚੈੱਕ ਕੀਤਾ ਸੀਗਾ ਉਹਨੇ ਜਾਲੀ ਨੰਬਰ ਪਲੇਟ ਲਗਾਈ ਹੋਈ ਸੀ ਜਿਹੜੀ ਗੱਡੀ ਆਨਲਾਈਨ ਵੀ ਕੁਝ ਨਹੀਂ ਬੂਲਦੀ ਕੋਈ ਸੀ ਤੇ ਲੋਕਲ ਨੰਬਰ ਲੱਗਦਾ ਕਿ ਜਾਂ ਨਹੀਂ ਪੀਪੀ 39 ਕੇ ਸੀ ਬਾਹਰਲਾ ਨੰਬਰ ਸੀਗਾ ਕਿਤੇ ਹੋਰ